ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਸੁਖ਼ਨ ਸੁਨੇਹੇ। ਸੁੱਕ ਗਏ ਦਰਿਆਵਾਂ ਦੇ ਪਾਣੀ, ਹੁਣ ਅਸਥੀਆਂ ਵੀ ਜਲ ਪ੍ਰਵਾਹ ਕਰਨ ਵਾਸਤੇ ਪਾਣੀ ਨਹੀਂ ਰਿਹਾ। ਸਾਡੇ ਦਰਿਆਵਾਂ ਵਿੱਚ ਉਦਾਸ ਅੱਖਾਂ ਦੇ ਹੰਝੂਆਂ ਜਿੰਨਾ ਪਾਣੀ ਰਹਿ ਗਿਆ ਹੈ। ਇਸੇ ਕਰਕੇ ਰਾਧਾ ਨਿਰਾਸ਼ ਹੈ, ਰੁਕਮਣੀ ਉਦਾਸ ਹੈ ਤੇ ਕ੍ਰਿਸ਼ਨ ਪਰੇਸ਼ਾਨ ਹੈ। ਰਾਂਝਾ ਕਿਸੇ ਦਫ਼ਤਰ ਵਿੱਚ ਦਿਹਾੜੀਦਾਰ ਵਾਂਗ ਬੈਠਾ ਹੈ। ਮਮਟੀ ਤੇ ਕਾਂ ਬੋਲਣ ਨਾਲ ਹੁਣ ਪ੍ਰਾਹੁਣੇ ਨਹੀਂ, ਆਫ਼ਤਾਂ ਆਉਂਦੀਆਂ ਹਨ। ਸੋ ਅੱਗ ਵਰਗੇ ਜੱਗ ਅੰਦਰ ਹੁਣ ਫੁੱਲ ਬਣ ਕੇ ਜੀਣਾ ਸੰਭਵ ਨਹੀਂ ਰਿਹਾ। ਹੁਣ ਮਹੀਂਵਾਲ ਨਹੀਂ ਕਹਿੰਦਾ ਕਿ ਸੋਹਣੀ ਉਸਦੇ ਸੰਸਾਰ ਵਿੱਚ ਵਗਦੀ ਇੱਕੋ ਇੱਕ ਨਦੀ ਸੀ। ਨਿਸ਼ਚੇ ਹੀ ਅਸੀਂ ਅਜੋਕੇ ਯੁੱਗ ਵਿੱਚ ਤਿਹਾਈ ਰੇਤ ਵਾਲਾ ਅਤੇ ਸਹਿਕਦੇ ਪੰਛੀ ਵਾਲਾ ਜੀਵਨ ਜਿਉਂ ਰਹੇ ਹਾਂ। ਜਿਉਂ-ਜਿਉਂ ਸਾਡੇ ਮਨਾਂ ਅੰਦਰ ਦਬੀਆਂ ਹੋਈਆਂ ਕਾਲੀਆਂ ਭਾਵਨਾਵਾਂ ਦੇ ਮੈਲੇ ਦਰਿਆਵਾਂ ਦੇ ਪਾਟ ਵੱਡੇ ਹੁੰਦੇ ਜਾ ਰਹੇ ਹਨ, ਤਿਉਂ-ਤਿਉਂ ਬਾਹਰ ਵਗਦੇ ਦਰਿਆ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਹਨ। ਹੁਣ ਜਦੋਂ ਕਿਸੇ ਦਰਿਆ ਉੱਤੋਂ ਗੱਡੀ ਲੰਘਦੀ ਹੈ ਤਾਂ ਵਗਦੇ ਪਿਤਾ ਪਾਣੀਆਂ ਦੇ ਦੀਦਾਰ ਨਹੀਂ ਹੁੰਦੇ। ਰੇਤ ਦੇ ਇੱਕ ਵਿਸ਼ਾਲ ਭਿਆਨਕ ਮਾਰੂਥਲ ਵਿੱਚ ਵਗਦੇ ਪਾਣੀ ਦੀ ਕੁਰਲਾਉਂਦੀ ਇੱਕ ਲੀਕ ਹੀ ਵਿਖਾਈ ਦਿੰਦੀ ਹੈ। ਸਾਡੇ ਦਰਿਆ ਇਤਨੇ ਪਤਲੇ ਹੋ ਗਏ ਹਨ ਕਿ ਰੇਤ ਦਿਸਦੀ ਹੈ। ਉਂਝ ਤਾਂ ਕੋਕਾ ਕੋਲਾ ਦੇ ਇਸ ਦੌਰ ਵਿੱਚ ਹਰ ਬੰਦਾ ਪਿਆਸਾ ਹੈ, ਪਰ ਕਦੇ ਨਹੀਂ ਸੀ ਸੋਚਿਆ ਕਿ ਸਾਡੇ ਦਰਿਆ ਵੀ ਇੱਕ ਦਿਨ ਸੁੱਕ ਜਾਣਗੇ ਅਤੇ ਲੋਰੀਆਂ ਤੋਂ ਵੈਣਾਂ ਦਾ ਫਾਸਲਾ ਅਤੇ ਚੁੱਲ੍ਹਿਆਂ ਤੋਂ ਸ਼ਮਸ਼ਾਨ ਤੱਕ ਦੀ ਯਾਤਰਾ ਇਤਨੀ ਸੁੰਗੜ ਜਾਵੇਗੀ। ਸਾਡੀ ਹਿੱਕ ਵਿੱਚ ਮੌਤ ਨੇ ਆਲ੍ਹਣਾ ਪਾ ਲਿਆ ਹੈ। ਸਾਡੇ ਸਾਹ ਨਿੱਕੇ ਅਤੇ ਹੌਂਕੇ ਲੰਮੇ ਹੋ ਗਏ ਹਨ। ਸਾਡੇ ਸੁਪਨਿਆਂ ਨੂੰ ਹਿਚਕੀ ਲੱਗ ਗਈ ਹੈ। ਜਦੋਂ ਤੋਂ ਸਾਡਾ ਸਮਾਜ ਹੋਂਦ ਵਿੱਚ ਆਇਆ ਹੈ, ਉਦੋਂ ਤੋਂ ਹੀ ਸਾਡੇ ਘਰਾਂ ਵਿੱਚ ਪਾਣੀ ਲਿਆਉਣਾ, ਸਾਂਭਣਾ ਅਤੇ ਵਰਤਾਉਣਾ ਸਾਡੇ ਬੱਚਿਆਂ ਦੀਆਂ ਦਾਦੀਆਂ ਦੀ ਜ਼ਿੰਮੇਵਾਰੀ ਰਹੀ ਹੈ। ਉਹ ਪਾਣੀ ਇੰਜ ਪਿਲਾਉਂਦੀਆਂ ਸਨ ਜਿਵੇਂ ਅਸੀਸ ਦੇ ਰਹੀਆਂ ਹੋਣ। ਸਾਡੇ ਬੱਚਿਆਂ ਦੀਆਂ ਮਾਵਾਂ ਨੂੰ ਪਾਣੀ ਦੇ ਪੱਖੋਂ ਕੁਝ ਸਹੂਲਤ ਮਿਲੀ ਹੈ, ਪਰ ਸਾਡੀਆਂ ਧੀਆਂ ਨੂੰ ਪਾਣੀ ਦੀ ਥੁੜ ਦਾ ਨਿਰੰਤਰ ਸਾਹਮਣਾ ਕਰਨਾ ਪਵੇਗਾ। ਪਾਣੀ ਦੀ ਥੁੜ ਸ਼ਹਿਰਾਂ ਦੇ ਮੁਕਾਬਲੇ ਪਿੰਡਾਂ ਵਿੱਚ ਅਤੇ ਗੁਸਲਖਾਨਿਆਂ ਅਤੇ ਰਸੋਈਆਂ ਦੇ ਮੁਕਾਬਲੇ ਖੇਤਾਂ ਅਤੇ ਬਾਗਾਂ ਵਿੱਚ ਵਧੇਰੇ ਸ਼ਿੱਦਤ ਭਰੀ ਉਦਾਸੀ ਨਾਲ ਮਹਿਸੂਸ ਕੀਤੀ ਜਾ ਰਹੀ ਹੈ। ਮਨੁੱਖੀ ਸੱਭਿਅਤਾ ਦਾ ਵਿਕਾਸ ਉਹਨਾਂ ਥਾਵਾਂ 'ਤੇ ਹੀ ਸੰਭਵ ਹੋਇਆ ਹੈ ਜਿੱਥੇ ਪਾਣੀ ਅਤੇ ਸੁਖਾਵੇਂ ਪੌਣ ਪਾਣੀ ਦੀ ਸਹੂਲਤ ਸੀ। ਵਿਸ਼ਵ ਦੇ ਸਾਰੇ ਪੁਰਾਣੇ ਸ਼ਹਿਰ ਦਰਿਆਵਾਂ, ਝੀਲਾਂ, ਝਰਨਿਆਂ ਆਦਿ ਦੇ ਨੇੜੇ ਸਥਿਤ ਰਹੇ ਹਨ। ਜਦੋਂ ਮਨੁੱਖ ਨੇ ਧਰਤੀ ਹੇਠ ਪਾਣੀ ਲੱਭ ਲਿਆ ਤਾਂ ਉਹ ਦਰਿਆਵਾਂ ਤੋਂ ਦੂਰ, ਸਮੁੰਦਰੀ ਕਿਨਾਰਿਆਂ ਤੋਂ ਪਰੇ ਪਿੰਡਾਂ ਕਸਬਿਆਂ ਵਿੱਚ ਰਹਿਣ ਦੇ ਯੋਗ ਹੋਇਆ। ਲੱਖਾਂ ਸਾਲਾਂ ਦੇ ਆਪਣੇ ਇਤਿਹਾਸ ਵਿੱਚ ਮਨੁੱਖ ਨੇ ਪਾਣੀ ਪ੍ਰਵਾਹ ਵਿੱਚ ਕੋਈ ਵਿਘਨ ਨਹੀਂ ਪਾਇਆ, ਸਗੋਂ ਉਹ ਆਪਣੇ ਜੀਵਨ ਨੂੰ ਪਾਣੀ ਦੇ ਪ੍ਰਵਾਹ ਅਨੁਸਾਰ ਢਾਲਦਾ ਰਿਹਾ ਹੈ ਅਤੇ ਪਾਣੀ ਦੇ ਸਰੋਤਾਂ ਨਾਲ ਆਪਣੇ ਜੀਵਨ ਨੂੰ ਇਕਸੁਰ ਕਰਦਾ ਰਿਹਾ ਹੈ।
ਭਾਰਤੀਆਂ ਕੋਲ ਪ੍ਰਕਿਰਤੀ ਦਾ ਸੰਕਲਪ ਮਾਂ ਵਾਲਾ ਹੈ, ਜਿਸ ਦੀ ਗੋਦ ਵਿੱਚ ਮਾਨਵ ਜਾਤੀ ਅਤੇ ਜੀਵ ਜੰਤੂ ਜਗਤ ਵਸਦਾ ਰਿਹਾ ਹੈ। ਜਿਉਂ-ਜਿਉਂ ਮਨੁੱਖ ਪੀਣ ਵਾਲੇ ਪਾਣੀ ਨੂੰ ਸਾਫ਼ ਕਰਦਾ ਗਿਆ ਹੈ, ਤਿਉਂ-ਤਿਉਂ ਉਸ ਦੀ ਉਮਰ ਦੇ ਵਰ੍ਹੇ ਵੱਧਦੇ ਗਏ ਹਨ। ਕਿਉਂਕਿ ਮਨੁੱਖ ਨੇ ਕਦੀ ਪਾਣੀ ਦੇ ਪ੍ਰਵਾਹ ਵਿੱਚ ਵਿਘਨ ਨਹੀਂ ਸੀ ਪਾਇਆ, ਸੋ ਉਸ ਨੂੰ ਗੰਭੀਰ ਸੋਕੇ ਅਤੇ ਭਿਆਨਕ ਹੜ੍ਹਾਂ ਦੀ ਮਾਰ ਵੀ ਨਹੀਂ ਸੀ ਝੱਲਣੀ ਪਈ। ਪਾਣੀ ਨੂੰ ਸਾਂਭਣ ਅਤੇ ਵਰਤਾਉਣ ਦੀ ਜ਼ਿੰਮੇਵਾਰੀ ਸਦਾ ਇਸਤਰੀ ਦੀ ਰਹੀ ਹੈ, ਸੋ ਇਸਤਰੀ ਨਾਲ ਪ੍ਰਕਿਰਤੀ ਦਾ ਸੰਬੰਧ ਸਦਾ ਮਾਂ ਧੀ ਵਾਲਾ ਰਿਹਾ ਹੈ। ਇਸਤਰੀ ਅਤੇ ਪ੍ਰਕਿਰਤੀ ਦੇ ਸੁਭਾਅ ਵਿੱਚ ਸਾਂਝ ਹੈ, ਪਰ ਹੁਣ ਇਹ ਸਾਂਝ ਟੁੱਟ ਗਈ ਹੈ। ਭਾਵੇਂ ਹੁਣ ਵੀ ਜਦੋਂ ਪਾਣੀ ਦੀ ਥੁੜ ਉਪਜਦੀ ਹੈ ਤਾਂ ਸਭ ਤੋਂ ਪਹਿਲਾਂ ਇਸਤਰੀ ਨੂੰ ਹੀ ਚਿੰਤਾ ਲੱਗਦੀ ਹੈ, ਪਰ ਕੋਈ ਹੱਲ ਦਿਖਾਈ ਨਾ ਦੇਣ ਕਾਰਨ ਉਸ ਦੀ ਪਰੇਸ਼ਾਨੀ ਵੱਧਦੀ ਜਾ ਰਹੀ ਹੈ। ਇਹ ਪਰੇਸ਼ਾਨੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਸ ਨਾਲ ਇਸਤਰੀ ਦੀ ਸਿਹਤ ਅਤੇ ਮਾਨਸਿਕ ਸਥਿਤੀ ਦੋਵੇਂ ਬੜੀ ਨੇੜਿਓਂ ਪ੍ਰਭਾਵਿਤ ਹੁੰਦੀਆਂ ਹਨ। ਹੁਣ ਪਾਣੀ ਦੀ ਥੁੜ ਨੂੰ ਦੂਰ ਕਰਨ ਦਾ ਹਰ ਢੰਗ, ਸਾਧਨ ਅਤੇ ਵਸੀਲਾ ਕੁਝ ਚਿਰ ਲਈ ਹੀ ਸਹਾਇਕ ਹੋਵੇਗਾ ਅਤੇ ਕੁਝ ਚਿਰ ਮਗਰੋਂ ਥੁੜ ਪਹਿਲੇ ਨਾਲੋਂ ਵੀ ਵਧੇਰੇ ਗੰਭੀਰ ਹੁੰਦੀ ਜਾਵੇਗੀ। ਡੈਮ ਸ਼ਹਿਰੀਆਂ ਨੂੰ ਲਾਭ ਪਹੁੰਚਾਉਣ ਦੀ ਦ੍ਰਿਸ਼ਟੀ ਨਾਲ ਉਸਾਰੇ ਜਾ ਰਹੇ ਹਨ, ਸੋ ਪੇਂਡੂਆਂ ਦਾ ਲੁੱਟਿਆ ਜਾਣਾ ਸੁਭਾਵਿਕ ਹੈ। ਇਵੇਂ ਉਪਜੀ ਪਾਣੀ ਦੀ ਘਾਟ ਅਸ਼ਾਂਤੀ, ਚਿੰਤਾ, ਗੁੱਸੇ ਅਤੇ ਹਿੰਸਕ ਲਹਿਰਾਂ 'ਚ ਪ੍ਰਗਟ ਹੋ ਰਹੀ ਹੈ। ਪਿੰਡਾਂ ਵਿੱਚ ਪਾਣੀ ਦੀ ਘਾਟ ਨਾਲ ਬੇਰੁਜ਼ਗਾਰੀ ਦੇ ਵਧਣ ਕਾਰਨ ਲੋਕਾਂ ਦੀਆਂ ਸ਼ਹਿਰਾਂ ਵੱਲ ਵਹੀਰਾਂ ਵੱਡੀਆਂ ਹੁੰਦੀਆਂ ਜਾਣਗੀਆਂ ਅਤੇ ਸ਼ਹਿਰਾਂ ਵਿੱਚ ਪਾਣੀ ਦੀ ਥੁੜ ਹੋਰ ਗੰਭੀਰ ਹੁੰਦੀ ਜਾਵੇਗੀ, ਜਿਹੜੀ ਆਪਸੀ ਰਿਸ਼ਤਿਆਂ ਵਿੱਚ ਤਣਾਅ ਅਤੇ ਦੁਸ਼ਮਣੀਆਂ ਅਤੇ ਨਵੀਆਂ ਬਿਮਾਰੀਆਂ ਸਿਰਜੇਗੀ। ਗੁਆਂਢੀ ਰਾਜਾਂ ਵਿਚਕਾਰ ਇਹ ਤਣਾਅ ਉੱਭਰਨ ਲੱਗ ਪਿਆ ਹੈ। ਪਾਣੀ ਦੀ ਘਾਟ ਕਾਰਨ ਪਹਾੜ ਅਤੇ ਜੰਗਲ ਉਪਜੀਵਿਕਾ ਦਾ ਸਾਧਨ ਨਹੀਂ ਰਹੇ। ਇਸ ਲਈ ਚੋਰੀਆਂ, ਡਾਕੇ, ਖੋਹਾਂ ਅਤੇ ਭਾੜਾ ਲੈ ਕੇ ਕੀਤੇ ਅਤੇ ਕਰਵਾਏ ਕਤਲ ਉਪਜੀਵਿਕਾ ਦੇ ਨਵੇਂ ਸਾਧਨ ਬਣਨਗੇ। ਪਿਆਸਾ ਵਿਅਕਤੀ ਸੰਤੁਲਿਤ ਸੋਚ ਦਾ ਮਾਲਕ ਕਿਵੇਂ ਹੋ ਸਕਦਾ ਹੈ? ਪਿਆਸੇ ਵਿਅਕਤੀ ਬਾਹਰ ਖਾਣ ਪੀਣ ਵੱਲ ਉੱਲਰਨਗੇ ਅਤੇ ਮਾਵਾਂ ਸੁੱਕੀਆਂ ਰਸੋਈਆਂ ਵਿੱਚ ਪਾਣੀ ਲਈ ਰੋਂਦੇ ਬੱਚਿਆਂ ਨੂੰ ਪਰਚਾ ਨਾ ਸਕਣ ਕਾਰਨ ਆਪ ਵੀ ਰੋਣ ਲੱਗ ਪਿਆ ਕਰਨਗੀਆਂ। ਬੋਤਲ ਵਿੱਚੋਂ ਪੀਤੇ ਪਾਣੀ ਨਾਲ ਪਿਆਸ ਨਹੀਂ ਬੁਝੇਗੀ। ਗਰਮੀ ਜਾਂ ਭੁੱਖ ਦੇ ਮੁਕਾਬਲੇ ਹੁਣ ਪਿਆਸ ਨਾਲ ਮੌਤਾਂ ਦੀ ਗਿਣਤੀ ਵਧੇਗੀ। ਪੁਰਸ਼ ਦੀ ਪ੍ਰਕਿਰਤੀ ਦੇ ਵਿਰੁੱਧ ਜਾਣ ਵਾਲੀ ਹਰ ਕਾਰਵਾਈ ਅੰਤਲੇ ਰੂਪ ਵਿੱਚ ਸਮਾਜ, ਪਰਿਵਾਰ, ਇਸਤਰੀਆਂ ਅਤੇ ਬੱਚਿਆਂ ਦੇ ਵਿਰੁੱਧ ਕੀਤੀ ਸ਼ੋਸ਼ਣ, ਹਿੰਸਾ ਅਤੇ ਅਪਰਾਧ ਦੀ ਕਾਰਵਾਈ ਸਾਬਤ ਹੋਵੇਗੀ। ਵਿਗਿਆਨ, ਤਕਨਾਲੋਜੀ, ਆਰਥਿਕਤਾ ਅਤੇ ਰਾਜਨੀਤੀ ਆਦਿ ਦੇ ਪ੍ਰਭਾਵਾਂ ਅਧੀਨ ਮਨੁੱਖੀ ਕਾਰਜ ਦਾ ਹਰ ਖੇਤਰ ਪ੍ਰਕਿਰਤੀ ਅਤੇ ਇਸਤਰੀ ਉੱਤੇ ਬੋਝ ਪਾਉਣ, ਉਸ ਨੂੰ ਸਰੀਰਕ ਅਤੇ ਭਾਵੁਕ ਪੱਖੋਂ ਲੁੱਟਣ ਅਤੇ ਉਸ ਦੇ ਮਹੱਤਵ ਨੂੰ ਘਟਾਉਣ ਵਾਲਾ ਹੋ ਨਿਬੜਦਾ ਹੈ। ਮਨੁੱਖ ਦੇ ਸਾਹਮਣੇ ਵਿਕਾਸ ਦਾ ਮਾਡਲ ਸ਼ੋਸ਼ਣ ਆਧਾਰਿਤ ਹੈ, ਸੋ ਉਹ ਪ੍ਰਕਿਰਤੀ ਨੂੰ ਵਪਾਰਕ ਬਿਰਤੀ ਅਤੇ ਸ਼ੋਸ਼ਣ ਦੀ ਭਾਵਨਾ ਨਾਲ ਹੀ ਵੇਖਦਾ ਹੈ। ਪੀਣ ਵਾਲੇ ਪਾਣੀ ਦੀ ਸਭਨੀ ਥਾਈਂ ਘਾਟ ਕਾਰਨ ਮਨੁੱਖ ਦੇ ਵਿਹਾਰ ਵਿੱਚ ਸੁਆਰਥ, ਸੰਕੀਰਨਤਾ, ਈਰਖਾ ਅਤੇ ਸਾੜਾ ਉਪਜ ਰਹੇ ਹਨ।
ਪਾਣੀ ਲਈ ਆਪਾ ਧਾਪੀ ਵਿੱਚ ਬੁੱਢੇ, ਬੱਚੇ ਅਤੇ ਇਸਤਰੀਆਂ ਰੁਲ ਜਾਣਗੀਆਂ। ਥੁੜ ਦਾ ਆਪਣਾ ਹਿੰਸਕ ਤਰਕ ਹੁੰਦਾ ਹੈ ਅਤੇ ਇਹ ਤਰਕ ਮਨੁੱਖੀ ਵਿਹਾਰ ਨੂੰ ਬੜੀ ਨੇੜਿਓਂ ਪ੍ਰਭਾਵਿਤ ਕਰ ਰਿਹਾ ਹੈ। ਪਾਣੀ ਜ਼ਿੰਦਗੀ ਨੂੰ ਜਿਊਣ ਯੋਗ ਹੀ ਨਹੀਂ ਬਣਾਉਂਦਾ, ਇਹ ਪ੍ਰਕਿਰਤੀ ਨਾਲ ਪਿਆਰ ਵਾਲਾ ਵਿਹਾਰ ਕਰਨਾ ਵੀ ਸਿਖਾਉਂਦਾ ਹੈ ਅਤੇ ਮਾਨਵ ਜਾਤੀ ਦੇ ਡਿੱਗਦੇ ਜਾਂਦੇ ਮਨੋਬਲ ਨੂੰ ਉੱਚਾ ਚੁੱਕਣ ਦਾ ਰੋਲ ਵੀ ਨਿਭਾਉਂਦਾ ਹੈ। ਮਨੁੱਖ ਖੋਟੇ ਸਿੱਕਿਆਂ ਨੂੰ ਹੀ ਦੌਲਤ ਸਮਝ ਕੇ ਦਰਿਆਵਾਂ, ਝੀਲਾਂ, ਪਹਾੜਾਂ, ਖੇਤਾਂ, ਜੰਗਲਾਂ ਆਦਿ ਦੀ ਦੌਲਤ ਤੋਂ ਬੇਮੁਖ ਹੋ ਗਿਆ ਹੈ। ਚਿੰਤਾ ਇਸ ਗੱਲ ਦੀ ਕਰਨੀ ਚਾਹੀਦੀ ਹੈ ਕਿ ਪ੍ਰਕਿਰਤੀ ਦੇ ਹੁੰਗਾਰੇ ਬਿਨਾਂ ਮਨੁੱਖ ਜਿਉਂਦਾ ਕਿਵੇਂ ਰਹੇਗਾ। ਸਾਡੀਆਂ ਦਾਦੀਆਂ ਅਤੇ ਮਾਵਾਂ ਦੀਆਂ ਕਹਾਣੀਆਂ ਵਿੱਚ, ਕਥਾਵਾਂ ਅਤੇ ਲੋਰੀਆਂ ਵਿੱਚ ਦਰਿਆਵਾਂ ਅਤੇ ਪਾਣੀਆਂ ਦੀ ਭਰਪੂਰ ਮਹਿਮਾ ਸੀ। ਅਜੋਕਾ ਮਨੁੱਖ ਦਰਿਆਵਾਂ ਦੀਆਂ ਸਮਾਧਾਂ ਉੱਤੇ ਸੁੱਕੇ ਗਲਿਆਂ, ਪਿਆਸੀਆਂ ਨਜ਼ਰਾਂ ਅਤੇ ਟੁੱਟੇ ਹੱਥਾਂ ਨਾਲ ਵੈਣ ਪਾ ਰਿਹਾ ਹੈ। ਹਰ ਬੀਤਦੇ ਵਰ੍ਹੇ ਨਾਲ ਇਹ ਵੈਣ ਹੋਰ ਉੱਚੇ, ਹੋਰ ਦਰਦੀਲੇ ਹੁੰਦੇ ਜਾ ਰਹੇ ਹਨ। ਮਨੁੱਖ ਬੜੀ ਥਾਂ ਭਟਕੇਗਾ, ਭਟਕਦਾ ਰਹੇਗਾ, ਪਰ ਉਸ ਦੀ ਮੁਕਤੀ ਪ੍ਰਕਿਰਤੀ ਦੇ ਦੁਆਰ 'ਤੇ ਆ ਕੇ ਹੀ ਹੋਵੇਗੀ। ਉੱਥੇ ਹੀ ਉਸ ਦੀ ਸਦੀਵੀ ਪਿਆਸ ਬੁਝੇਗੀ। ਅੰਤ ਨੂੰ ਮਨੁੱਖ ਪਾਣੀ ਦੇ ਸਰੋਤਾਂ ਵੱਲ ਮੁੜਨ ਲਈ ਮਜਬੂਰ ਹੋਵੇਗਾ, ਪਰ ਉਦੋਂ ਤੱਕ ਬਹੁਤ ਨੁਕਸਾਨ ਹੋ ਚੁੱਕਾ ਹੋਵੇਗਾ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।